ਇੱਕ ਇਸ਼ੂ ਦੇ ਉੱਤੇ ਹੈ, ਜਿਵੇਂ ਇਹਨਾਂ ਨੇ ਗੱਲ
ਪਹਿਲਾਂ ਇੱਕ ਵਾਰੀ ਕਰ ਲਈ, ਇੱਕ ਵਾਰੀ ਪਹਿਲਾਂ ਨਹੀਂ, ਇੱਕ ਨਹੀਂ, ਉਹੀ ਮੈਂ ਤੁਹਾਡਾ ਫਰਾਡ ਵਾਲੇ ਬਾਰੇ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ 1930 ਤੇ ਇੱਕ ਹੈਲਪਲਾਈਨ ਹੈ, ਜਿੱਥੇ ਤੁਹਾਡੇ ਨਾਲ ਅਗਰ CYBER FROUD ਹੋ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ ਉਸ ਨੰਬਰ 'ਤੇ ਕਾਲ ਕਰਕੇ ਆਪਣੇ ਅਕਾਊਂਟ ਨੂੰ ਫਰੀਜ਼ ਕਰ ਸਕਦੇ ਹੋ, ਤਾਂ ਕਿ ਤੁਹਾਡੇ ਜੋ ਅਕਾਊਂਟ 'ਚੋਂ ਪੈਸਾ ਅੱਗੇ ਨਾ ਨਿਕਲ ਸਕੇ। ਦੂਜਾ ਹੁੰਦਾ ਹੈਗਾ, ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰ ਦਿਓ ਐਟ ਦੀ ਅਰਲੀਐਸਟ, ਜਿਵੇਂ ਵੀ ਤੁਹਾਡੇ ਨਾਲ ਹੁੰਦਾ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ ਦਿਓ, ਤਾਂ ਕਿ ਪੁਲਿਸ ਦੀ ਕਾਰਵਾਈ ਅਮਲ ਦੇ ਵਿੱਚ ਲਿਆਈ ਜਾ ਸਕੇ। ਇਸ ਕੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਖੰਨਾ ਸਾਈਬਰ ਪੁਲਿਸ ਸਟੇਸ਼ਨ ਹੈ, ਇਹਨਾਂ ਦੇ ਕੋਲੋਂ ਜੋ ਵੀ 17-18 ਸਾਡੇ ਕੋਲ ਜੋ ਇਤਲਾ ਆਈ ਸੀਗੀ ਵੱਖਰੇ ਵੱਖਰੇ CYBER FROUD ਦੇ ਰਿਗਾਰਡਿੰਗ, ਉਹਨਾਂ ਦੇ ਵਿੱਚੋਂ 58 ਲੱਖ ਦੀ ਰਾਸ਼ੀ ਦਾ ਫਰਾਡ ਹੋਇਆ ਸੀਗਾ। ਪਰੰਤੂ ਕਿਉਂਕਿ ਥੋੜ੍ਹਾ ਜਿਹਾ ਡਿਲੇ ਸੀਗਾ ਲੋਕਾਂ ਦਾ, ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ, ਦੱਸਿਆ, ਤਾਂ ਅਸੀਂ ਤਕਰੀਬਨ 30,67,000 ਦੀ ਤੱਕ ਜਮ੍ਹਾਂ ਰਾਸ਼ੀ ਜੋ ਉਹਨਾਂ ਦੇ ਅਕਾਊਂਟ ਦੇ ਵਿੱਚ ਸੀਗੀ, ਉਹਨੂੰ ਫਰੀਜ਼ ਕਰ ਪਾਏ। ਉਹ 30 ਲੱਖ ਫਰੀਜ਼ ਹੋ ਕੇ ਹੁਣ ਅੱਗੇ ਉਹਦੀ ਵਰਤੋਂ ਕ੍ਰਿਮੀਨਲ ਨਹੀਂ ਕਰ ਸਕਦਾ, ਕ੍ਰਿਮੀਨਲ ਉਹਨੂੰ ਨਹੀਂ ਕਢਾ ਸਕਦਾ। ਤਾਂ 30,67,000 ਅਸੀਂ ਫਰੀਜ਼ ਕਰਤਾ ਸੀਗਾ, ਜਿਸ ਫਰੋਜ਼ਨ ਰਾਸ਼ੀ ਦੇ ਵਿੱਚੋਂ 12,82,600 ਅਸੀਂ ਕੋਰਟ ਦੇ ਆਰਡਰ ਲੈਣ ਤੋਂ ਬਾਅਦ ਉਹਨੂੰ ਵਾਪਸ ਰਿਲੀਜ਼ ਕਰਾ ਚੁੱਕੇ ਲੋਕਾਂ ਦੇ ਖਾਤਿਆਂ ਦੇ ਵਿੱਚ। ਹੁਣ ਉਹ ਆਪਣੀ ਰਾਸ਼ੀ ਨੂੰ ਯੂਜ਼ ਕਰ ਸਕਦੇ। ਇਹਦੇ ਨਾਲ ਨਾਲ 6,04,000 ਦੇ ਤਕਰੀਬਨ ਜੋ ਫਰੋਜ਼ਨ ਜੋ ਰਾਸ਼ੀ ਸੀ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ, ਉਹਨੂੰ ਅਸੀਂ ਬਿਨਾਂ ਕੋਰਟ ਆਰਡਰ ਤੇ ਵੀ ਰਿਲੀਜ਼ ਕਰਾਇਆ ਹੈਗਾ। ਤੇ ਹੁਣ ਤੱਕ ਅਸੀਂ ਆਹ 30,67,000 ਦੇ ਵਿੱਚੋਂ ਤਕਰੀਬਨ 19 ਲੱਖ ਦੀ ਰਾਸ਼ੀ ਨੂੰ ਰਿਲੀਜ਼ ਕਰ ਚੁੱਕੇ। ਅੱਗੇ ਜੋ 11 ਲੱਖ ਤਕਰੀਬਨ ਜੋ ਬਚੇ, ਉਹਨੂੰ ਵੀ ਅਸੀਂ ਰਿਲੀਜ਼ ਕਰ ਦੇਂਗੇ। ਬਟ ਮੇਰਾ ਆਹ ਤੁਹਾਨੂੰ ਦੱਸਣ ਦਾ ਆਹੀ ਪਰਪਸ ਹੈਗਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਕਿ ਜਦੋਂ ਵੀ ਤੁਹਾਡੇ ਨਾਲ ਕਦੋਂ, ਇੱਕ ਤਾਂ ਹੈਗਾ ਕਿ let us be very cautious ਕਿ ਅਸੀਂ ਆਪਣੀ ਪਰਸਨਲ ਡਿਟੇਲਸ, ਬੈਂਕ ਅਕਾਊਂਟ ਜਾਂ ਕੁਛ ਹੋਰ ਡਿਟੇਲਸ ਕਿਸੇ ਦੇ ਨਾਲ ਵੀ ਸਾਂਝਾ ਨਾ ਕਰੀਏ, OTP ਵਗੈਰਾ ਕਿਸੇ ਦੇ ਨਾਲ ਸਾਂਝਾ ਨਾ ਕਰੀਏ, ਕੋਈ APK files ਨੂੰ ਡਾਊਨਲੋਡ ਨਾ ਕਰੀਏ ਜਾਂ ਕਿਸੇ ਦੇ ਕਹਿਣ ਤੋਂ ਕੋਈ ਵੀਡੀਓ ਵਗੈਰਾ ਜਾਂ ਕੋਈ ਵੀ ਲਿੰਕ ਕੋਈ ਸ਼ੇਅਰ ਕਰਦਾ, ਉਹਨੂੰ ਨਾ ਉਹਦੇ ਉੱਪਰ ਕਲਿੱਕ ਕਰੀਏ। ਪ੍ਰੀਵੈਂਸ਼ਨ ਕਰਾਂਗੇ ਤਾਂ ਅਸੀਂ ਸਾਰੇ ਕਿਸੇ ਸੇਫ ਰਹਾਂਗੇ। ਬਟ ਅਗਰ ਕਿਸੇ ਕਾਰਨ ਤੋਂ ਤੁਹਾਡੇ ਨਾਲ CYBER FROUD ਹੋ ਵੀ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ 1930 ਨੰਬਰ 'ਤੇ ਕਾਲ ਕਰੋ, ਤਾਂ ਕਿ ਤੁਹਾਡਾ ਬੈਂਕ ਅਕਾਊਂਟ ਇਮੀਡੀਏਟਲੀ ਫਰੀਜ਼ ਹੋ ਜਾਏ, ਅੱਗੇ ਤੁਹਾਡੇ ਬੈਂਕ ਅਕਾਊਂਟ ਤੋਂ ਕੋਈ ਪੈਸੇ ਨਾ ਕਢਵਾ ਸਕੇ। ਉਹਦੇ ਨਾਲ ਨਾਲ ਪੁਲਿਸ ਨੂੰ ਵੀ ਤੁਸੀਂ ਇਮੀਡੀਏਟਲੀ ਇਤਲਾਹ ਦਿਓ, ਤਾਂ ਕਿ ਪੁਲਿਸ ਆਪਣੀ ਜੋ ਕਾਰਵਾਈ ਉਹਨੂੰ ਅਮਲ ਦੇ ਵਿੱਚ ਲੈ ਕੇ ਆਏ। ਤੁਹਾਡੇ ਪੈਸੇ ਨੂੰ ਬਚਾਉਣ ਦੇ ਲਈ ਤੁਹਾਡੀ ਮਦਦ ਪੁਲਿਸ ਕਰ ਪਾਏ, ਇਸ ਚੀਜ਼ ਦੇ ਲਈ ਤੁਸੀਂ ਪੁਲਿਸ ਨੂੰ ਇਤਲਾਹ ਦਿਓ। ਅਸੀਂ ਇੰਨੇ ਸਾਰੇ ਲੋਕਾਂ ਦੀ ਮਦਦ ਕਰ ਚੁੱਕੇ, ਅੱਗੇ ਵੀ ਅਸੀਂ ਕਰਦੇ ਰਹਾਂਗੇ, ਪਰੰਤੂ ਤੁਸੀਂ ਸਾਨੂੰ ਇਮੀਡੀਏਟਲੀ ਇਨਫੋਰਮ ਕਰੋ ਤਾਂ ਕਿ ਅਸੀਂ ਤੁਹਾਡੀ ਮਦਦ ਬੈਟਰ ਤਰੀਕੇ ਨਾਲ ਕਰ ਪਾਈਏ।
ਮੈਡਮ, ਇੱਕ ਹੋਰ ਇੰਪੋਰਟੈਂਟ ਪੁਆਇੰਟ ਹੈ,
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਾਈਬਰ ਕ੍ਰਾਈਮ ਹੋਇਆ ਸੀਗਾ ਤੇ ਕਿੰਨੇ ਪੈਸੇ ਤੁਹਾਡੇ ਫਸੇ ਸੀ?
ਸਰ, ਇਹ ਬੜੀ ਬੜੀ ਖੁਸ਼ੀ ਹੈ ਮੈਨੂੰ ਇਸ ਗੱਲ ਦੀ ਕਿ ਪੁਲਿਸ ਡਿਪਾਰਟਮੈਂਟ ਨੇ ਔਰ ਸਾਰੇ ਪੱਤਰਕਾਰਾਂ ਨੇ, ਸਾਰਿਆਂ ਨੇ ਇੰਨੀ ਹੈਲਪ ਕੀਤੀ। ਮੇਰੇ ਨਾ 2 ਲੱਖ ਰੁਪਏ ਨਿਕਲ ਗਏ ਸੀ ਮੇਰੇ ਅਕਾਊਂਟ 'ਚੋਂ। ਮੇਰੇ ਬੈਂਕ ਫੋਨ ਨੂੰ ਹੈਕ ਕਰ ਲਿਆ ਸੀ ਕਿਸੇ ਬੰਦੇ ਨੇ। ਮੈਂ ਕੋਈ ਲਿੰਕ ਨਹੀਂ ਸ਼ੇਅਰ ਕੀਤਾ, ਕੋਈ OTP ਨਹੀਂ ਆਇਆ ਮੈਨੂੰ। ਮੇਰਾ ਫੋਨ 2 ਦਿਨ ਲਈ ਬੰਦ ਹੋ ਗਿਆ ਜੀ। ਉਹਦੇ 'ਚ ਨੇ ਮੇਰੇ 2 ਲੱਖ ਰੁਪਏ ਕੱਢ ਲਏ। ਮੈਂ ਨਾਲ ਦੀ ਨਾਲ ਇੱਥੇ ਕੰਪਲੇਂਟ ਕੀਤੀ ਸਾਈਬਰ ਕ੍ਰਾਈਮ 'ਚ ਤੇ ਪਲੱਸ 1930 ਦੇ ਕਰਕੇ ਨਾ ਮੇਰਾ ਅਕਾਊਂਟ ਫਰੀਜ਼ ਹੋ ਗਿਆ। ਫਰੀਜ਼ ਹੋ ਗਿਆ ਤਾਂ ਹੀ ਮਿਲਿਆ ਜੀ ਸਾਰਾ। ਉਸ ਤੋਂ ਬਾਅਦ ਪੁਲਿਸ ਨੇ ਮੇਰੀ ਕਾਫੀ ਹੈਲਪ ਕੀਤੀ। ਬੈਂਕ 'ਚ ਗਏ, ਬੈਂਕ ਵਾਲਿਆਂ ਨੇ ਤਾਂ ਕੋਈ ਖਾਸ ਹੈਲਪ ਨਹੀਂ ਕੀਤੀ, ਲੇਕਿਨ ਇੱਥੇ ਪੁਲਿਸ ਡਿਪਾਰਟਮੈਂਟ ਨੇ, ਮਿਸਟਰ ਰੋਹਿਤ ਨੇ ਔਰ ਹੋਰ ਅਫਸਰ ਨੇ ਬਹੁਤ ਹੈਲਪ ਕੀਤੀ। ਕੋਰਟ 'ਚ ਮੇਰਾ ਆਪਣੇ ਆਪ ਕੇਸ ਲਾਇਆ ਨਾ, ਮੈਂ ਕਿਤੇ ਨਹੀਂ ਗਿਆ, ਆਪਣੇ ਆਪ ਲੁਧਿਆਣੇ ਜਾ ਕੇ ਮੇਰੇ ਲਾ ਕੇ ਲੋਕ ਅਦਾਲਤ ਮੇਰੇ ਪੈਸੇ ਵਾਪਸ ਕਰਤੇ। 2 ਦੇ 2 ਲੱਖ ਮੈਨੂੰ ਮਿਲ ਗਏ ਆਲਮੋਸਟ।
ਕਿੰਨੀ ਦੇਰ 'ਚ ਮਿਲਿਆ ਜੀ?
ਫਿਰ ਟਾਈਮ ਲੱਗ ਗਿਆ ਜੀ, 2 ਸਾਲ ਲੱਗ ਗਏ। ਹੁਣ ਚਲੋ ਮਿਲ ਗਏ ਪੂਰੇ ਪੂਰੇ 2 ਸਾਲ।
ਟੋਟਲ ਕਿੰਨੀ ਰਕਮ ਸੀ?
ਸਰ, 12 ਤਰੀਕ, 12 ਮਾਰਚ 2023 ਨੂੰ ਮੇਰੇ ਨਾਲ ਫਰਾਡ ਹੋਇਆ ਸੀਗਾ ਜੀ ਤੇ ਮੈਨੂੰ ਲਾਸਟ ਕਿਸ਼ਤ 11 12 ਮਾਰਚ 2025 ਨੂੰ ਮਿਲੀ ਹੈ। 1,94,000 ਮਿਲ ਗਿਆ ਜੀ ਮੈਨੂੰ 2 ਲੱਖ ਚੋਂ।
ਤੇ ਬਾਕੀ ਪਬਲਿਕ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਪਬਲਿਕ ਸਰ, ਮੈਂ ਇਹੀ ਅਪੀਲ ਕਰੂੰਗਾ ਕਿ ਇੱਕ ਤਾਂ OTP ਤਾਂ ਵੈਸੇ ਕਹਿਤਾ ਕਿ ਨਾ ਸ਼ੇਅਰ ਕਰੋ। ਤੁਸੀਂ ਜਦੋਂ ਫਰਾਡ ਹੁੰਦਾ ਨਾ, ਸਭ ਤੋਂ ਵੱਡੀ ਗੱਲ ਹੈ ਕੰਪਲੇਂਟ ਕਰੋ 1930 ਤੇ, ਆਪਣੇ ਬੈਂਕ 'ਚ ਸਾਰੇ ਅਕਾਊਂਟ ਫਰੀਜ਼ ਕਰਾਓ, ਆਪਣਾ ਕਾਰਡ ਕੂਡ ਬੰਦ ਕਰਾਓ ਤੇ ਇੱਕ ਵਾਰੀ ਕੰਪਲੇਂਟ ਹੋ ਗਈ, ਤੁਹਾਡਾ ਮਨੀ ਫਰੀਜ਼ ਹੋ ਗਈ, ਤੁਹਾਨੂੰ ਡੈਫੀਨਿਟਲੀ ਮਿਲੇਗੀ, ਟਾਈਮ ਚਾਹੇ ਲੱਗ ਜਾਏ ਜੇ।
ਕਹਿਣਾ ਚਾਹੁੰਦੇ ਹੋ ਜਿਹੜਾ ਸਾਈਬਰ
ਹਾਂਜੀ ਸਰ, ਮੈਂ ਦੱਸਣਾ ਚਾਹੁੰਦਾ ਕਿ ਅਸੀਂ ਸਕੂਲ ਰਨ ਕਰਦੇ ਹਾਂ NJS Public Senior Secondary School ਖੰਨੇ ਤੋਂ। ਇੱਕ ਮੈਸੇਜ ਗਲਤ ਉਹਨੇ ਇੱਦਾਂ ਦਾ ਪਾਇਆ ਸਾਈਬਰ ਕ੍ਰਾਈਮ ਉਹਨਾਂ ਨੇ ਫਰਾਡ ਕਰਨ ਵਾਸਤੇ ਕਿ ਤੁਹਾਨੂੰ ਬੱਚੇ ਦੀ ਫੀਸ ਆ ਜਿਹੜੀ ਉਹ 800 ਰੁਪਏ ਦੀ ਜਗ੍ਹਾ 'ਤੇ 80,000 ਰੁਪਏ ਅਸੀਂ ਪੇ ਕਰਤੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ 80,000 ਪੇ ਕਰਤੀ ਤਾਂ ਕੋਈ ਕੁਛ ਨਹੀਂ ਹੁੰਦਾ ਵੀ ਅਸੀਂ ਤੁਹਾਨੂੰ ਵਾਪਸ ਕਰ ਦਾਂਗੇ। ਉਹ ਕਹਿੰਦੇ ਹੁਣੇ ਅਸੀਂ ਹਸਪੀਟਲ ਦਾਖਲ ਹੈ, ਸਾਨੂੰ ਇਮੀਡੀਏਟਲੀ ਹੁਣੇ ਚਾਹੀਦਾ। ਉਹਨਾਂ ਨੇ ਇੱਕ ਫੇਕ ਮੈਸੇਜ ਸੈਂਡ ਕਰਤਾ। ਉਹ ਫੇਕ ਮੈਸੇਜ ਮੈਂ ਮਾੜਾ ਜਿਹਾ ਦੇਖਿਆ, ਜਦ ਦੇਖਿਆ ਵੀ ਮੈਸੇਜ ਹੈਗਾ ਇੱਦਾਂ ਦਾ ਕਰਕੇ, ਉਹ ਕਹਿੰਦੇ ਮੈਨੂੰ ਸੈਂਡ ਕਰ ਦਿਓ ਹੁਣੇ। ਮੈਂ ਕਿਹਾ ਕੋਈ ਨਹੀਂ, ਬਾਅਦ 'ਚ ਕਰਦੇ ਹਾਂ। ਉਹਨਾਂ ਨੇ ਯਾਨੀ ਕਿ ਇੱਦਾਂ ਵਾਰ ਵਾਰ ਗੱਲ ਕਰਕੇ ਮੈਨੂੰ ਯਾਨੀ ਕਿ ਮੌਕਾ ਹੀ ਨਹੀਂ ਦਿੱਤਾ ਹੈਗਾ। ਮੈਂ ਉਹਨਾਂ ਨੂੰ ਕੀ ਕੀਤਾ, ਉਹ 80,000 ਰੁਪਏ ਵਾਪਸ ਕਰਤਾ। ਜਦ ਬਾਅਦ 'ਚ ਦੇਖਿਆ ਉਹ ਫੇਕ ਮੈਸੇਜ ਸੀਗਾ। ਉਹ 80,000 ਵਾਪਸ ਕਰਤਾ। ਕੁਛ ਦੇਰ ਬਾਅਦ ਫਿਰ ਫੋਨ ਆ ਗਿਆ, ਮੈਂ ਇਹ 'ਚ ਵਿਸ਼ਵਾਸ ਨਹੀਂ ਕੀਤਾ। ਉਹ ਕਹਿੰਦੇ 40,000 ਰੁਪਏ ਸਾਡੇ ਕੋਲ ਗਲਤੀ ਨਾਲ ਤੁਹਾਡੇ ਕੋਲ ਫਿਰ ਪੈ ਗਿਆ, ਗੂਗਲ ਪੇ ਹੋ ਗਿਆ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।